ਕੌਮ ਦੀ ਖਾਤਰ ਵਾਰ ਗਏ, ਨਿੱਕੀਆਂ ਨਿੱਕੀਆਂ ਜਿੱਦਾਂ ਸੀ ਕੌਮ ਦੀ ਖਾਤਰ ਵਾਰ ਗਏ, ਆਪਣੇ ਸੱਚੇ ਲਫ਼ਜ਼ਾਂ ਦੇ ਨਾਲ ਸੂਬੇ ਨੂੰ ਲਲਕਾਰ ਗਏ। ਰਵਿੰਦਰ ਦੇਵੇ ਕੀ ਮਿਸਾਲ ਤੇਰੇ ਇਹਨਾਂ ਵਾਲਾਂ ਦੀ, ਰਵਿੰਦਰ ਦੇਵੇ ਕੀ ਮਿਸਾਲ ਤੇਰੇ ਇਹਨਾਂ ਵਾਲਾਂ ਦੀ, ਸਾਰੀ ਕੌਮ ਦੇਣ ਨਹੀਂ ਦੇ ਸਕਦੀ ਗੋਬਿੰਦ ਦੇ ਲਾਲਾਂ ਦੀ, ਆ ਸਾਰੀ ਕੌਮ ਦੇਣ ਨਹੀਂ ਦੇ ਸਕਦੀ ਗੋਬਿੰਦ ਦੇ ਲਾਲਾਂ ਦੀ। ਮੈਂ ਰਵਿੰਦਰ ਸਿੰਘ, ਦਸਵੀਂ ਏ ਜਮਾਤ ਦਾ ਵਿਦਿਆਰਥੀ, ਸ਼ਹੀਦ ਦੇ ਦਿਹਾੜੇ ਨਾਲ ਸੰਬੰਧਿਤ ਤੁਹਾਡੇ ਸਾਹਮਣੇ ਇੱਕ ਗਾਣਾ ਪੇਸ਼ ਕਰਨ ਜਾ ਰਿਹਾ ਹਾਂ, ਜੋ ਕਿ ਆਮ ਲਿਖ ਮੈਂ ਆਪ ਲਿਖਿਆ। ਚੰਗਾ ਲੱਗਿਆ ਤਾਂ ਤਾੜੀ ਜ਼ਰੂਰ ਮਾਰ ਦਿਓ। ਉਹ ਛੋਟੇ ਛੋਟੇ ਬੱਚਿਆਂ ਤੇ ਕਿੱਡਾ ਤੂੰ ਕਹਿਰ ਕਮਾਇਆ, ਪਾਪੀ ਵੱਜਦਾ ਏ ਸੂਬਿਆ ਤੈਨੂੰ ਜਰਾ ਤਰਸ ਨਹੀਂ ਆਇਆ। ਛੋਟੇ ਛੋਟੇ ਬੱਚਿਆਂ ਤੇ ਕਿੱਡਾ ਤੂੰ ਕਹਿਰ ਕਮਾਇਆ, ਪਾਪੀ ਵੱਜਦਾ ਏ ਸੂਬਿਆ ਤੈਨੂੰ ਜਰਾ ਤਰਸ ਨਹੀਂ ਆਇਆ। ਕੌਮ ਦੀ ਖਾਤਰ ਵਾਰੀਆਂ ਜਾਨਾਂ, ਕੌਮ ਦੀ ਖਾਤਰ ਵਾਰੀਆਂ ਜਾਨਾਂ, ਪਹੁੰਚੀ ਤੇਰੀ ਫੱਟੀ ਗਈ, ਮਨ ਭਾਵੇਂ ਨਾ ਮਨ ਸੂਬਿਆ, ਜੜ ਤਾਂ ਤੇਰੀ ਵੱਢੀ ਗਈ। ਮਨ ਭਾਵੇਂ ਨਾ ਮਨ ਸੂਬਿਆ, ਜੜ ਤਾਂ ਤੇਰੀ ਵੱਢੀ ਗਈ, ਮਨ ਭਾਵੇਂ ਨਾ ਮਨ ਸੂਬਿਆ। ਜੋਰਾਵਰ ਨੌ ਸਾਲ ਦਾ, ਫਤਿਹ ਸੱਤ ਸਾਲ ਸੀ, ਉਮਰਾਂ ਦੇ ਭਾਵੇਂ ਛੋਟੇ ਜਿਗਰੇ ਕਮਾਲ ਸੀ। ਜ਼ੋਰਾਵਰ ਨੌ ਸਾਲ ਦਾ, ਫਤਿਹ ਸੱਤ ਸਾਲ ਸੀ, ਉਮਰਾਂ ਦੇ ਭਾਵੇਂ ਛੋਟੇ ਜਿਗਰੇ ਕਮਾਲ ਸੀ। ਕੌਮ ਦੀ ਖਾਤਰ ਵਾਰੀਆਂ ਜਾਨਾਂ, ਕੌਮ ਦੀ ਖਾਤਰ ਵਾਰੀਆਂ ਜਾਨਾਂ, ਮਿਸਾਲ ਸੀ ਐਸੀ ਛੱਡੀ ਗਈ, ਮਨ ਭਾਵੇਂ ਨਾ ਮਨ ਸੂਬਿਆ, ਜੜ ਤਾਂ ਤੇਰੀ ਵੱਢੀ ਗਈ। ਮਨ ਭਾਵੇਂ ਨਾ ਮਨ ਸੂਬਿਆ, ਜੜ ਤਾਂ ਤੇਰੀ ਵੱਢੀ ਗਈ, ਮਨ ਭਾਵੇਂ ਨਾ ਮਨ ਸੂਬਿਆ। ਉਹ ਸ਼ੇਰਗੜ੍ਹ ਵਾਲਾ ਵੀ ਦਾਤਾ ਤੇਰੀ ਰਜ਼ਾ ਚ ਰਹਿੰਦਾ, ਸ਼ੇਰਗੜ੍ਹ ਵਾਲਾ ਵੀ ਦਾਤਾ ਤੇਰੀ ਰਜ਼ਾ ਚ ਰਹਿੰਦਾ। ਮਾੜੇ ਦੇ ਕੋਲ ਨਹੀਂ ਬਹਿੰਦਾ, ਚੰਗੇ ਦਾ ਸਾਥ ਜਾ ਦਿੰਦਾ। ਮਾੜੇ ਦੇ ਕੋਲ ਨਹੀਂ ਬਹਿੰਦਾ, ਚੰਗੇ ਦੇ ਸਾਥ ਜਾ ਦਿੰਦਾ। ਨੀਹਾਂ ਵਿੱਚ ਚਿਣਤੇ ਗੰਗੂਆ, ਨੀਹਾਂ ਵਿੱਚ ਚਿਣਤੇ ਗੰਗੂਆ, ਲੱਗਣ ਨਾ ਅੱਡੀ ਦਈ। ਨੀਹਾਂ ਵਿੱਚ ਚਿਣਤੇ ਗੰਗੂਆ, ਲੱਗਣ ਨਾ ਅੱਡੀ ਦਈ। ਮਨ ਭਾਵੇਂ ਨਾ ਮਨ ਸੂਬਿਆ, ਜੜ ਤਾਂ ਤੇਰੀ ਵੱਢੀ ਗਈ। ਮਨ ਭਾਵੇਂ ਨਾ ਮਨ ਸੂਬਿਆ, ਜੜ ਤਾਂ ਤੇਰੀ ਵੱਢੀ ਗਈ, ਮਨ ਭਾਵੇਂ ਨਾ ਮਨ ਸੂਬਿਆ। ਧੰਨਵਾਦ।